ਲਓ ਮਿੱਤਰੋ, ਦੋ ਕਹਿੰਦੇ ਜੌਂਡੀਅਰ, ਦੋ ਸੋਨਾਲੀਕੇ ਤੇ ਇੱਕ 744 ਟਰੈਕਟਰ ਹੈ ਆਪਣੇ ਭਰਾ ਦੇ ਗਗਨਦੀਪ ਦੇ ਰੁਲਦੂ ਵਾਲੇ ਦੇ। ਤੇ ਡਿਟੇਲ ਹੈ ਜਿਹੜੀ ਆਪਾਂ ਸਾਰੀ ਲੈਣੀ ਹੈ। ਕੀ ਹਾਲ ਚਾਲ ਹੈ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਹੈ?
ਠੀਕ ਠਾਕ, ਵਧੀਆ ਜੀ।
ਤੇ ਆ ਫਿਰ ਕਹਿੰਦੇ ਹੁਣ ਇਹਦਾ ਕੀ ਇਹਨੂੰ ਕਹਿ ਦਈਏ ਹੁਣ ਹਨਾ, ਕੀ ਡਿਟੇਲ ਹੈ ਇਹਦੀ?
ਇਹ 22 ਮਾਡਲ ਆ ਜੀ, 10ਵੇਂ ਮਹੀਨੇ ਦਾ 22।
23 ਚ ਹੀ ਵੜ ਗਿਆ।
23 ਚ ਹੀ ਵੜ ਗਿਆ। 650 ਘੰਟਾ ਚੱਲਿਆਗਾ ਟੋਟਲ।
ਟੋਟਲ
ਤੇ ਟਾਇਰ ਟੱਪਾ ਸਾਰਾ ਨਾਲ ਦਾ ਹੀ ਆ।
ਹਾਂ, ਟਾਇਰ ਨਾਲ ਦੇ ਆ ਗਏ ਨਾ।
ਹਾਂ, ਹਾਂਜੀ, ਚੱਲਿਆ ਨਹੀਂ ਫਿਰ ਚੰਗੇ ਪੈਣੇ ਹੀ ਆ।
ਟਾਇਰ ਵੀ ਚੰਗੇ ਪਏ ਆ ਯਾਰ ਨਾਲ ਦੇ ਹਨਾ। ਆਹ ਨਿਕਲ ਨੁੱਕਲ ਹਨਾ ਇੱਥੇ ਜਿਵੇਂ ਆਹ ਚੀਜ਼ਾਂ ਤੇ ਲੱਗਿਆ ਹੁੰਦਾ ਹਨਾ।
ਹਾਂ, ਖੇਤੀ ਖੁੱਤੀ ਤੇ ਚੱਲਿਆ ਜੀ।
ਕੱਲੀ ਖੇਤੀ ਚੱਲਿਆ ਹਨਾ। ਤੇ ਬਾਕੀ ਇਹਨੂੰ ਹੁੰਦਾ ਵੀ ਕੁਝ ਨਹੀਂ ਐਡੇ ਟਰੈਕਟਰ ਨੂੰ ਯਾਰ ਹਨਾ।
ਹਾਂਜੀ ਹਾਂਜੀ। ਹਾਂ, ਹੁੱਕ ਹੱਕ ਉਵੇਂ ਪਈ ਹੈ, ਟਰਾਲੀ ਨਹੀਂ ਪਈ। ਹਾਂ, ਆ ਫੱਟੀ ਫੁੱਟੀ ਦਿਖਾ, ਉਵੇਂ ਪਿਆ ਸਾਰਾ।
ਤੇ ਸਪੀਡ ਕਿਆ ਹੈ ਇਹ?
ਇਹ 4 ਸਪੀਡ ਰਿਵਰਸ speed.
4 speed Reverse speed. ਇਹ ਪ੍ਰੋ ਵਾਲਾ ਇਹ ਕਿ ਨਹੀਂ? ਇਹ ਨਹੀਂ ਪ੍ਰੋ, ਗੇਅਰ ਪ੍ਰੋ ਆ ਗਿਆ ਹਨਾ, ਫੁੱਲ ਟੌਪ ਆ ਗਿਆ ਹਨਾ।
ਹਾਂ, ਗੇਅਰ ਪ੍ਰੋ ਹੈ ਜੀ, ਫੁੱਲ ਟੌਪ ਹੀ ਆ ਗਿਆ ਇਹ। ਹਾਂਜੀ,
ਤੇ ਡਿਮਾਂਡ ਕਿੰਨੀ ਹੈ ਇਹਦੀ?
ਡਿਮਾਂਡ ਇਹਦੀ ਹੈਗੀ ਆ ਜੀ 7,80,000 ਰੁਪਈਆ।
780, ਨੰਬਰ ਪੰਜਾਬ ਹੈ ਹਨਾ, PB 31 ਹਨਾ, ਪਹਿਲੇ ਨਾਮ ਦਾ, ਕੈਸ਼ ਦਾ ਹਨਾ, ਕੈਸ਼ ਆ ਗਿਆ ਟਰੈਕਟਰ।
ਨੰਬਰ ਪੰਜਾਬ ਆ। ਹਾਂ, ਪਹਿਲੇ ਨਾਮ ਦਾ। ਹਾਂ, ਕੈਸ਼ ਦਾ।
ਤੇ 780 ਡਿਮਾਂਡ ਹੈ। ਬਾਕੀ ਇਹਦੇ ਗੇਅਰ ਇੰਜਨ ਤਾਂ ਕੁਝ ਹੁੰਦਾ ਹੀ ਨਹੀਂ ਹਨਾ, ਪੁੱਛਣ ਦੀ ਉਹ ਤਾਂ 20 ਸਾਲ ਨਹੀਂ ਖੁੱਲਦਾ ਹਨਾ।
ਹਾਂਜੀ, ਇਹਦਾ 20 ਸਾਲ ਨਹੀਂ ਖੁੱਲਦਾ ਜੀ।
ਖੁੱਲਦਾ ਕਿ 20 ਸਾਲ ਤਾਂ ਲੀਕ ਹੀ ਨਹੀਂ ਹੁੰਦਾ ਸਹੀ ਮਾਇਨੇ 'ਚ, ਬੰਦਾ ਧਿਆਨ ਰੱਖਣ ਵਾਲਾ ਚਾਹੀਦਾ ਇਹਦੇ ਹਨਾ।
ਹਾਂ ਹਾਂ, ਹਾਂਜੀ,
ਤੇ ਕਿੰਨੇ ਦਾ ਹੋ ਜਾਊਗਾ 780 ਤੋਂ ਫਿਰ ਕਿੰਨੇ ਕੁ ਛੱਡ ਦੇਂਗੇ ਇਹ ਚੋਂ?
7.5 ਦਾ ਦੇ ਦਿਆਂਗੇ ਟਰੈਕਟਰ।
30,000 ਰੁਪਇਆ ਘਟਾ ਕੇ।
ਹਾਂਜੀ ਹਾਂਜੀ।
ਠੀਕ ਹੈ। ਤੇ ਉਸ ਤੋਂ ਬਾਅਦ ਇਹਦਾ ਇੱਕ ਆ ਗਿਆ ਭਰਾ, ਇਹ ਕਾਲੇ ਢਿੱਡ ਚ ਆ ਗਿਆ ਹੈ।
ਕਾਲੇ ਢਿੱਡ ਚ 52 4 2012 ਮਾਡਲ ਆ, ਲਾਸਟ ਚ 12 ਚ ਬੰਦ ਹੋ ਗਿਆ ਸੀ।
ਅੱਛਾ, ਇਹ ਆ ਕੇ ਬੰਦ ਹੋ ਗਏ ਹੈ, 12 ਚ ਬੰਦ ਹੋ ਗਏ।
ਹਾਂ, 12 ਚ ਬੰਦ ਹੋ ਗਿਆ ਸੀ। ਹਾਂ,
ਤੇ ਟਾਇਰ ਮੂਹਰਲੇ
ਮੂਰਲੇ ਹੈਗੇ ਆ ਰੇਡੀਅਲ ਟਾਇਰ ਹੈਗੇ ਆ 70 75 ਪੈਸੇ, ਪਿਛਲੇ ਨਵੇਂ ਪਾਏ ਆਪਾਂ, ਬਿੱਲ ਨਾਲ ਮਿਲ ਜੂ।
ਅੱਛਾ ਰੇਡੀਅਲ ਆ ਗਏ, ਪਿਛਲੇ ਨਵੇਂ ਆ ਗਏ। ਪਿਛਲੇ ਦਾ ਆਪਾਂ ਜੇਕੇ ਦਾ ਆਪਾਂ ਮਾਰਕਾ ਤੁਹਾਨੂੰ ਦਿਖਾ ਦਿੰਦੇ ਆ ਨਾ।
ਹਾਂ, ਗੇਅਰ ਇੰਜਨ ਦਾ ਫੁੱਲ ਚੰਗਾ ਜੀ, ਪੂਰਾ ਪੂਰਾ ਓਕੇ।
ਤੇ ਬਾਕੀ ਗੇਅਰ ਇੰਜਨ ਕਿੰਨੇ ਕਿਵੇਂ ਆ ਬਾਈ ਕਕਨੇ? ਇਹ ਵਧੀਆ ਹੈ, ਓਕੇ ਦੀ ਰਿਪੋਰਟ ਹੈ ਜਮਾ। ਹੂੰ ਹੂੰ। ਤੇ ਡਿਮਾਂਡ ਕਿੰਨੀ ਇਹਦੀ? 4,35,000 ਰੁਪਿਆ।
4,35,000 ਰੁਪਇਆ ਡਿਮਾਂਡ ਆ, 4 ਲੱਖ ਦਾ ਦੇ ਦਿਆਂਗੇ ਆਪਾਂ, 35,000 ਛੂਟ ਆ ਇਹ ਚ।
ਅੱਛਾ, ਇਹ ਤੇ ਮੰਨ ਲਾ ਰਾਉਂਡ ਫਿੰਗਰ ਕਰਤੀ,
ਹਾਂ, ਇਹ ਤੋਂ ਬਾਅਦ ਨਹੀਂ ਹੋਣੀ ਇਹ ਚ, ਐਂਡ ਜਮਾ ਐਂਡ।
ਬਸ ਐਂਡ ਕਰਤਾ ਜਮਾ। ਠੀਕ ਹੈ।
ਹਾਂ,
ਤੇ ਉਸ ਤੋਂ ਅੱਗੇ ਫਿਰ ਹੋਰ ਹਾਂ ਦਿਖਾ ਦਿੰਦੇ ਤਾਂ ਆਪਾਂ, ਕੋਈ ਨਹੀਂ।
ਟਰੈਕਟਰ ਨਿਗਾਹ ਮਰਾ ਦਿਓ, ਕਾਲਾ ਨਾਗ ਵਰਗਾ ਪਿਆ,
ਯਾਰ ਇਹ ਜਿਹੜੇ ਬੰਦੇ ਨੇ ਬਾਹੇ ਹੈ ਹਨਾ,
ਰਿਮ ਰਿਮ ਦਿਖਾ ਦੇ ਕਿੰਨੇ ਚੰਗੇ ਆ, ਵੇਖੀ।
ਜਿਹੜੇ ਬੰਦੇ ਨੇ ਇਹ ਬਾਹੇ ਨੇ ਜੌਂਡੀਅਰ ਕਾਲੇ ਢਿੱਡ ਵਾਲੇ, ਇਹ ਮੰਨ ਲਾ ਵੀ ਉਹ ਬੰਦੇ ਅੱਜ ਵੀ ਕਈ ਹੈਗੇ ਨੇ ਜਿਹੜੇ ਕਹਿੰਦੇ ਸਾਨੂੰ ਇੱਕ ਹੋਰ ਹੋਵੇ ਤਾਂ ਸਾਨੂੰ ਕਾਲੇ ਢਿੱਡ ਵਾਲਾ ਭਾਲ ਦੇ।
ਹਾਂ
ਇਹਦਾ ਕੀ ਕਾਰਨ ਕੀ ਹੈ ਇਹਦਾ?
ਹਾਂ, ਇਹਦਾ ਜੀ ਡੀਜ਼ਲ ਖਰਚਾ ਘੱਟ ਆ।
ਦੂਜਿਆਂ ਨੂੰ ਘੱਟ ਹੈ।
ਹਾਂਜੀ, ਰਿਪੇਅਰ ਹੈ ਨਹੀਂ।
ਅੱਛਾ।
ਹਾਂ
ਤੇ ਰੇਟ ਆਪਾਂ ਇਹਦਾ ਕਰਤਾ ਸੀ ਕਨਫਰਮ ਹਨਾ।
ਹਾਂ, ਨਟਾਂ ਤੇ ਨਿਕਲ 12 ਮਾਡਲ ਦੇ ਦੇਖੋ, ਵਧੀਆ, ਬਹੁਤ ਸੋਹਣੇ ਨਟ ਨੁਟ ਪਏ ਆ।
ਬਾਕੀ ਆਪਾਂ ਰਿਮ ਰੁਮ ਜਿਹੜੇ
ਹਾਂ
ਨਹੀਂ ਟਰੈਕਟਰ ਚੰਗੇ ਘਰੋਂ ਸਮੇਂ ਘਰੋਂ ਆਇਆ ਹਨਾ। ਚਲ ਕੰਮ ਤਾਂ ਅਗਲੇ ਨੇ ਲੈਣੀ ਹੀ ਹੈ ਯਾਰ ਹਨਾ, ਕੰਮ ਵਾਸਤੇ ਹੀ ਲੈਤਾ ਹਨਾ, ਸੰਭਾਲ ਚੱਲਣੀ ਚਾਹੀਦੀ ਚੀਜ਼।
ਹਾਂ, ਲੈਣਾ ਹੀ ਹੈ, ਸੰਭਾਲ ਚ ਚੱਲਿਆ ਵਾ।
ਤੇ ਉਸ ਤੋਂ ਬਾਅਦ ਇੱਕ ਆਹ DI 50 ਇਹਦੀ ਕੀ ਸਟੋਰੀ ਹੈ ਫਿਰ?
ਇਹ 2019 ਮਾਡਲ ਆ। ਨੰਬਰ ਪੰਜਾਬ ਆ ਗਿਆ।
ਅੱਛਾ, ਬੋਲ।
ਤੇ ਟਾਇਰ ਨਾਲ ਦੇ ਪਏ ਆ 80 ਪੈਸੇ।
ਨਾਲ ਦੇ ਟਾਇਰ 80 ਪੈਸੇ।
ਪੂਰਾ ਚੰਗਾ ਟਰੈਕਟਰ ਆ।
ਕੈਟਾਗਰੀ ਆ ਗਈ ਇਹਦੀ 52 ਹਨਾ?
52 ਕੈਟਾਗਰੀ ਚ ਆ ਗਿਆ, ਤਿੰਨ ਸਿਲੰਡਰ ਆ ਗਿਆ।
ਤਿੰਨ ਸਿਲੰਡਰ ਆ ਗਿਆ।
ਤੇ ਫੁੱਲ ਟੌਪ ਆ ਗਿਆ।
ਫੁੱਲ ਟੌਪ ਆ ਗਿਆ ਹਨਾ?
ਹਾਂ।
ਨੰਬਰ ਪੰਜਾਬ ਆ ਗਿਆ ਹਨਾ?
ਚਾਰ ਚਫੇਰੇ ਨਿਗਾਹ ਮਰਾ ਦੇ।
ਬਿਲਕੁਲ ਬਾਈ, PB 22 number ਆ ਗਿਆ। ਤੇ ਬਾਕੀ ਤੁਸੀਂ ਨਾ ਟਰੈਕਟਰ ਦੀ ਕੰਡੀਸ਼ਨ ਦੇਖ ਲਓ ਇੱਕ ਵਾਰ ਚਾਰ ਚੁਫੇਰਿਓਂ ਹਨਾ।
ਹਾਂ।
ਹਾਂ, ਜਮਾ ਜਿੱਥੇ ਆ ਪੂਰਾ ਸਮਾਂ ਐ, ਰੰਗ ਰੁੰਗ ਪੂਰਾ ਉਵੇਂ ਪਿਆ ਹਨਾ।
22 23 ਮਾਡਲ ਵਰਗਾ ਪਿਆ।
22 23 ਮਾਡਲ ਵਰਗੀ ਕੰਡੀਸ਼ਨ ਪਈ ਹੈ ਹਨਾ। ਤੇ ਕਿੱਥੋਂ ਤੱਕ ਹੋ ਜੂ ਫਿਰ ਇਹ?
ਇਹਦਾ 5 ਲੱਖ ਤੇ 15,000 ਰੁਪਈਆ ਰੇਟ ਹੈ ਜੀ।
ਡਬਲ ਡਿਸਟ੍ਰੀਬਿਊਟਰ, ਸਾਰਾ ਫੁੱਲ ਟੌਪ ਹੀ ਆ ਗਿਆ ਹਨਾ?
ਫੁੱਲ ਹੀ ਆ ਗਿਆ ਜੀ।
ਕਿੱਥੋਂ ਤੱਕ ਕਰ ਦੇਗਾ ਫਿਰ ਇਹ? 5.15 ਡਿਮਾਂਡ ਹੈ ਇਹਦੀ?
ਹਾਂਜੀ।
ਅੱਛਾ, ਤੇ ਫਿਰ ਕੀ ਹਿਸਾਬ ਕਿਤਾਬ ਹੋ ਜੂ ਇਹਦਾ?
ਦੇ ਦੇ 4 ਲੱਖ ਤੇ 90,000 ਰੁਪਏ ਦਾ ਜੀ।
4,90,000 ਦਾ। ਠੀਕ।
ਤੇ ਲੋਨ ਵੀ ਕਰਾ ਦਿਆਂਗੇ 4.25 ਲੱਖ ਰੁਪਈਆ ਤੇ।
ਇਹ ਤੇ ਲੋਨ 4.25 ਲੱਖ ਹੋ ਜੂ, 4 ਤੋਂ 4.25।
4 ਤੋਂ 4.25 ਹੋ ਜੂ। ਹਾਂਜੀ।
ਸਿਬਲ ਸਕੋਰ ਚੰਗਾ ਹੋਵੇ ਬੰਦੇ ਦਾ ਨਾ।
ਸਿਬਲ ਸਕੋਰ ਚੰਗਾ ਹੋਵੇ, ਲੈਣ ਦੇਣ ਦਾ ਬੰਦਾ ਸਹੀ ਹੋਵੇ, 4 ਤੋਂ 4.25 ਲੱਖ ਰੁਪਈਆ ਲੋਨ ਕਰਵਾ ਦੇ।
ਸਹੀ ਹੋਵੇ ਹਨਾ। ਬਾਕੀ ਇਹਦੇ ਲੋਨ ਵੀ ਵੱਧ ਹੁੰਦਾ ਨਾ ਸੋਨਾਲੀਕਾ ਦੇ ਹਨਾ।
ਸੋ ਇਹ ਕਮਰਸ਼ੀਅਲ ਚ ਆ ਗਈ।
ਹਾਂ, ਕਮਰਸ਼ੀਅਲ ਚ ਆ ਗਏ। ਤੇ ਉਦੋਂ ਅੱਗੇ ਫਿਰ ਇੱਕ ਆਹ ਖੜਾ ਨਾਗ।
ਹਾਂ, 744, 2014 model, Bathinda number, first party, Kirloskar engine.
ਅੱਛਾ, Kirloskar ਚ ਇਹ ਆ ਗਿਆ।
ਹਾਂਜੀ।
ਰਿਵਰਸ PTO ਆ ਗਿਆ। ਪਿਛਲੇ ਟਾਇਰ ਦਾ ਮੈਨੂੰ ਜਮਾ ਨਾਲ ਦੀ ਨਵੀਂ ਪਈ ਆ ਹਨਾ, ਨਵੀਂ ਪਈ ਆ ਹਨਾ।
ਨਵੀਂ ਹੈ ਜੀ, ਹੁਣ ਅਸੀਂ ਨਵੀਂ ਪਾ ਦਿੰਦੇ ਹਾਂ, ਨਵੀਂ ਪਾ ਦਿੰਦੇ ਹਾਂ ਅਸੀਂ, ਗੱਲੇ ਦਾ ਹੀ ਮਿਲ ਜੂ ਟਾਇਰਾਂ ਦਾ।
ਆਹ ਦੇਖ, ਕੋਰਾ ਕੂਰਾ
ਹਾਂ।
ਤੇ ਬਾਕੀ ਗੇਅਰ ਇੰਜਨ ਦਾ ਇਹਨੂੰ ਤਾਂ ਕੀ ਹੋਣਾ ਵੀ ਕੀ ਹੈ ਯਾਰ ਇਸ ਟਰੈਕਟਰ ਨੂੰ ਹਨਾ।
ਹਾਂ,
ਨੰਬਰ ਪੰਜਾਬ ਆ ਗਿਆ ਇਹ।
ਹਾਂਜੀ।
ਤੇ ਕਿੰਨਾ ਫਿਰ ਕਿੱਥੋਂ ਤੱਕ ਹੈ?
ਬਠਿੰਡਾ ਜੀ।
ਬਠਿੰਡਾ ਲੋਕਲ ਜਮਾ ਆਪਣਾ ਆਪ ਦਾ ਹੀ ਆ ਗਿਆ ਹੈ।
ਹਾਂ, ਘਰ ਦਾ ਨੰਬਰ ਹੀ ਹੈ, ਕਿਰਲੋਸਕਰ ਇੰਜਨ ਆ।
ਲਓ ਵੀ ਤੁਹਾਨੂੰ ਲਿਖੇ ਹੀ ਦਿਖਾ ਦਿੰਦੇ ਆ, ਕਿਰਲੋਸਕਰ ਚੱਕੋ। ਤੇ ਕਿੱਥੋਂ ਤੱਕ ਹੋ ਜਾਊਗਾ ਫਿਰ ਇਹ?
ਇਹ ਦੇ ਦਾਂਗੇ 5 4 ਲੱਖ ਤੇ 60,000 ਰੁਪਏ।
23,000 ਰੁਪਏ ਘਟਾ ਕੇ ਹੈ।
ਹਾਂਜੀ।
ਫਿਰ ਉਦੋਂ ਅੱਗੇ ਫਿਰ ਇੱਕ ਆਹ ਖੜਾ, ਇਹਨੂੰ ਤਾਂ ਕਹਿੰਦੇ ਕਿਸੇ ਮਰਜ਼ੀ ਕੰਮ 'ਚ ਤੋਰ ਲਓ ਹਨਾ।
ਹਾਂਜੀ।
ਇਹਦੀ ਕੀ ਸਟੋਰੀ ਹੈ ਫਿਰ?
ਇਹ 2020 ਮਾਡਲ ਆ, ਨੰਬਰ ਮਾਨਸਾ ਦਾ, 2 ਸਪੀਡ ਚ ਹੈ, 4 ਸਿਲੰਡਰ, ਸੋਨਾਲੀਕਾ 60।
ਅੱਛਾ, 2 ਸਪੀਡ 'ਚ ਹੈ। ਤੇ ਟਾਇਰਾਂ ਦੀ ਸਟੋਰੀ?
ਟਾਇਰ ਨਾਲ ਦੇ ਆ ਜੀ ਇਹਦੇ, ਚਾਰੇ ਨਾਲ ਦੇ ਟਾਇਰ ਹੈਗੇ ਆ 85 ਪੈਸੇ।
ਚਾਰੇ ਨਾਲ ਦੇ ਆ ਗਏ, 80 85 ਪੈਸੇ ਚਾਰੇ ਨਾਲ ਦੇ ਹਨਾ।
ਹਾਂਜੀ।
ਡਬਲ ਡਿਸਟ੍ਰੀਬਿਊਟਰ ਆ ਗਿਆ, ਕੈਟਾਗਰੀ ਆ ਗਈ ਇਹਦੀ 60 ਹਨਾ।
ਹਾਂਜੀ।
60 ਹਾਰਸ ਪਾਵਰ ਆ ਗਿਆ, double distributor, double clutch, 2 speed.
ਹਾਂਜੀ।
ਤੇ ਕਿੰਨੇ ਦਾ ਹੋ ਜੂ ਫਿਰ ਇਹ ਜੇ ਆਪਾਂ?
ਇਹ ਟਰੈਕਟਰ ਦੇ ਦਿਆਂਗੇ ਤੁਹਾਨੂੰ 5 ਲੱਖ ਤੇ 75,000 ਰੁਪਏ ਦਾ।
ਬਾਹਲਾ ਸੋਚੀ ਜਾਂਦਾ।
ਹੈ?
ਬਾਹਲਾ ਸੋਚ ਕੇ ਜੇ ਕਿ ਆਪ ਹੀ ਭੁੱਲ ਗਿਆ ਸੀਗਾ ਕਿੰਨੇ ਦਾ ਸੀ?
ਆਪ ਹੀ ਭੁੱਲ ਗਏ।
ਆਪ ਹੀ ਭੁੱਲ ਗਏ ਸੀਗੇ। ਹਾਂ, ਤੇ ਹੋ ਗਏ ਸਾਰੇ ਆਪਣੇ?
ਹਾਂ, ਸਾਰੇ ਹੋ ਗਏ।
ਤੇ ਆ ਜਾ ਫਿਰ ਇਸ ਪਾਸੇ ਨੂੰ।
ਹਾਂਜੀ।
ਨੰਬਰ ਬੋਲ ਦੇ ਫਿਰ ਆਪਦਾ।
ਨੰਬਰ ਹੈਗਾ ਜੀ 9988745430।
ਲਓ ਵੀ ਦੋਸਤੋ, ਨੰਬਰ ਭਰਾ ਦਾ ਇੱਕ ਵਾਰ ਹੋਰ ਆ ਗਿਆ ਅਗਲੀ ਵੀਡੀਓ 'ਚ। ਕਾਲ ਕਰ ਲਓ, ਕਾਲ ਕਰਕੇ ਟਰੈਕਟਰ ਦੀ ਜੇ ਕੋਈ ਹੋਰ ਜਾਣਕਾਰੀ ਹੋਣੀ ਆ ਉਹ ਲੈ ਲਿਓ। ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫਾਲੋ। ਤੇ ਬਾਈ ਧੰਨਵਾਦ।
ਧੰਨਵਾਦ ਬਾਈ ਜੀ।